ਹਾਂ, ਉਹੀ ਗੱਲ ਘਰ।
ਆਹੋ, ਉਹਨਾਂ ਦੇ ਘਰੇ ਚਾਹੀਦੀਆਂ ਨਾ, ਘਰੇ ਚਾਹੀਦੀਆਂ। ਉਹ ਮੇਰੇ ਕੋਲ ਲਾਗੇ ਵੇਖਾਂ ਕੋਈ ਪੁੱਛਦੀ ਵੀ ਨਹੀਂ। ਮੈਂ ਤਾਂ ਫਿਰ ਮੇਰੀ ਉਹ ਦੂਜਾ ਕੁੜੀ ਦਾ ਕਰਕੇ ਲਾਗੇ ਲਾਗੇ ਕੋਲ ਇੱਕ ਮਿੰਟ, ਠੀਕ ਠੀਕ।
ਹਾਂਜੀ ਆਂਟੀ, ਕੀ ਨਾਮ ਹੈ ਜੀ ਤੁਹਾਡਾ?
ਸਿਮਰਜੀਤ।
ਇਹ ਆਂਟੀ ਕੀ ਅੱਗ ਗੱਡੀ ਨੂੰ ਅੱਗ ਕਿਉਂ ਲਾਈ ਗਈ ਜੀ?
ਇਹ ਵੀਰ ਜੀ ਮੇਰਾ ਭਾਈ ਸਾਹਿਬ ਆ ਮੇਰੇ, ਨਕੋਦਰ ਲਾਗੋਂ ਆਏ ਸੀਗੇ, ਇਹਨਾਂ ਵਿਆਹ ਵੇਖਣ ਵਾਸਤੇ ਆਏ ਸੀ, ਮੇਰੇ ਬੇਟੇ ਦਾ ਵਿਆਹ ਸੀਗਾ।
ਠੀਕ ਹੈ।
ਤੇ ਅਸੀਂ ਜਾਣ ਕੇ ਗੱਡੀ ਲਾਈਏ, ਚੰਗੇ ਭਲੇ ਅਸੀਂ ਘਰ ਚਲ ਗਏ ਆ ਕਿ ਕੋਈ ਸਾਨੂੰ ਟੈਨਸ਼ਨ ਨਹੀਂ ਇਹੋ ਜਿਹੀ ਵੀ ਕੌਣ। ਕਈ ਵਾਰ ਬੱਚੇ ਸੁੱਤੇ ਹੁੰਦੇ ਗੱਡੀ ਦੇ ਵਿੱਚ, ਜਦੋਂ ਗੱਡੀ ਨੂੰ ਅੱਗ ਲਾਉਣ ਆਏ ਆ, ਉਹਨਾਂ ਨੇ ਗੱਡੀ ਨੂੰ ਅੱਗ ਲਾਈ ਆ, ਲਾ ਕੇ ਭੱਜ ਗਏ ਆ।
ਉਹ ਕੌਣ ਲੋਕ ਨੇ ਜਿਨ੍ਹਾਂ ਨੇ ਗੱਡੀ ਨੂੰ ਅੱਗ ਲਾਈ ਹੈ?
ਉਹ ਅਣਪਛਾਤੇ ਬੰਦੇ, ਸਾਨੂੰ ਤਾਂ ਸਮਝ ਨਹੀਂ ਲੱਗੀ ਜੀ।
ਠੀਕ ਹੈ ਜੀ, ਕੋਈ ਪਛਾਣੇ ਨਹੀਂ ਕੋਈ ਲਾਗੇ ਬੰਨੇ ਸੀਸੀ ਕੈਮਰੇ ਜਾਂ ਕੋਈ ਹੋਰ ਚੀਜ਼?
ਸੀਸੀ ਕੈਮਰੇ 'ਚ ਬੰਦੇ ਆਉਣ ਡਏ ਆ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਵਾਲਿਆਂ ਨੂੰ ਰਿਪੋਰਟ ਕੀਤੀ ਹੈ ਜੀ?
ਪੁਲਿਸ ਵਾਲਿਆਂ ਨੂੰ ਰਿਪੋਰਟ ਕੀਤੀ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਉਦੋਂ ਹੀ ਸਾਨੂੰ ਦੱਸਣਾ ਸੀ, ਅਸੀਂ ਸਾਨੂੰ ਪਤਾ ਹੁੰਦਾ ਉਦੋਂ ਹੀ ਤੇ ਅਸੀਂ ਉਦੋਂ ਹੀ ਦੱਸਦੇ, ਸਾਨੂੰ ਪਤਾ ਹੀ ਨਹੀਂ।
ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਭਾਵੇਂ ਕੋਈ ਕਿਹੜਾ ਜਿਹੜਾ ਮਰਜ਼ੀ ਬੰਦਾ ਹੋਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਨਹੀਂ ਨਾ ਕਿਸੇ ਨਾਲ ਧੋਖਾ ਨਾ ਧੜੀ ਕਰਦੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਈ ਗਗਨਦੀਪ ਸਿੰਘ।
ਤੇ ਤੁਸੀਂ ਇੱਥੇ ਮਤਲਬ ਕਿ ਕੋਈ ਵਿਆਹ ਸ਼ਾਦੀ ਦੇ ਵਿੱਚ ਆਏ ਸੀ?
ਵਿਆਹ ਵੇਖਣ ਆਇਆ ਸੀ, ਭਾਣਜੇ ਦਾ ਵਿਆਹ ਸੀ।
ਅੱਛਾ ਜੀ, ਕੀ ਕੋਈ ਤੁਹਾਨੂੰ ਪਤਾ ਲੱਗਿਆ ਵੀ ਇੱਥੇ ਕਿਹੜੇ ਕਿਸ ਸ਼ਰਾਰਤੀ ਅਨਸਰ ਨੇ ਅੱਗ ਲਗਾਈ ਹੈ ਜੀ?
ਸੀਸੀ ਕੈਮਰੇ ਦੇ ਵਿੱਚ ਆ ਗਏ ਆ ਜੀ, ਸੀਸੀ ਕੈਮਰੇ ਸੀ ਕਢਾ ਲਈ ਸੀ ਫੁਟੇਜ।
ਅੱਛਾ ਜੀ।
ਤੇ ਬੰਦੇ ਪਛਾਣ ਲਏ ਆ ਤਕਰੀਬਨ, ਅਸੀਂ ਪੁਲਿਸ ਨੂੰ ਦੱਸ ਦਿੱਤਾ ਵਾ।
ਅੱਛਾ ਜੀ।
ਅਗਲੀ ਕਾਰਵਾਈ ਜਿਹੜੀ ਪੁਲਿਸ ਦੀ ਆ ਵੀ ਪੁਲਿਸ ਕਾਰਵਾਈ ਕਰਦੀ ਆ। ਅਸੀਂ ਇਨਸਾਫ ਦੀ ਮੰਗ ਕਰਦੇ ਆ ਵੀ ਤੁਸੀਂ ਵੇਖ ਹੀ ਰਹੇ ਆ ਗੱਡੀ, ਵੀ ਗੱਡੀ ਦੇ ਪੱਲੇ ਛੱਡਿਆ ਕੱਖ ਨਹੀਂ ਆ, ਤੇਲ ਪਾ ਕੇ ਅੱਗ ਲਾਈ ਆ।
ਜੇ ਪੁਲਿਸ ਇਹ 'ਤੇ ਕਾਰਵਾਈ ਨਹੀਂ ਕਰਦੇ, ਤੁਸੀਂ ਅਗਲਾ ਐਕਸ਼ਨ ਕੀ ਕਰੋਗੇ?
ਵੇਖੋ, ਅਸੀਂ ਤਾਂ ਫਿਰ ਆਪਣੀ ਤੇ ਬੇਨਤੀ ਹੁੰਦੀ ਆ ਨਾ ਪ੍ਰਸ਼ਾਸਨ ਨੂੰ, ਆਪਾਂ ਤੇ ਬੇਨਤੀ ਕਰ ਸਕਦੇ ਹਾਂ ਵੀ ਜਿਹੜੀ ਇੱਥੇ ਅੱਜ ਮੰਨ ਲਓ ਵੀ ਇਹਨੂੰ ਅੱਗ ਲਾਈ ਹੈ, ਇਹਦੇ 'ਚ ਕਈ ਵਾਰੀ ਨਿਆਣੇ ਵੀ ਸੌਂ ਜਾਂਦੇ ਆ ਤੇ ਭਲਕੇ ਨੁਕਸਾਨ ਵੀ ਹੋ ਸਕਦਾ ਸੀ, ਬੱਚਿਆਂ ਦਾ ਵੀ ਮਾਰੇ ਜਾ ਸਕਦੇ ਸੀ, ਕੋਈ ਮੁੰਡੇ ਸੁੱਤੇ ਹੁੰਦੇ ਕਈ ਵਾਰੀ।
ਜੀ।
ਵੀ ਉਹ ਬੰਦਾ ਜਿਹੜਾ ਆ ਹੀ ਗਿਆ ਠੱਲ ਕੇ ਗੱਡੀ ਤੋੜ ਕੇ, ਉਹਨੇ ਸ਼ੀਸ਼ਾ ਤੋੜ ਕੇ ਤੇਲ ਪਾ ਕੇ ਅੱਗ ਲਾਈ ਆ, ਹੋਰ ਵੀ ਨੁਕਸਾਨ ਕਰ ਸਕਦਾ ਸੀਗਾ। ਤੇ ਇਲਾਕੇ ਦੇ ਵਿੱਚ ਵਾਰਦਾਤਾਂ ਦਿਨ ਬ ਦਿਨ ਹੁੰਦੀਆਂ ਵਾ ਤੇ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਉਹ ਲਾਗੇ ਲਾਗੇ ਕੈਮਰੇ ਬਹੁਤ ਜ਼ਿਆਦੇ ਆ, ਹੋਰ ਵੀ ਕੈਮਰਿਆਂ ਦੀ ਫੁਟੇਜ ਕਢਾਈ ਜਾਵੇ। ਜੇ ਪ੍ਰਸ਼ਾਸਨ ਦਾ ਹੀ ਕੰਮ ਆ ਨਾ ਹੁਣ ਤੇ ਉਹ ਫੜਨ ਬੰਦਿਆਂ ਨੂੰ।
ਠੀਕ ਹੈ।